ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਉਹਦੀ ਭਾਸ਼ਾ ਤੇ, ਉਹਦੇ ਨਿਸ਼ਾਨਾਂ ਤੇ, ਉਹਦੇ ਸੱਭਿਆਚਾਰ ਤੇ ਅਟੈਕ ਕਰ ਦਿਓ, ਉਹ ਸਭ ਕੁਝ ਖਤਮ ਹੋ ਜਾਂਦਾ। ਪੰਜਾਬ ਨੂੰ ਹਮੇਸ਼ਾ ਦੱਬਣ ਦੀ ਕੋਸ਼ਿਸ਼ ਇਸ ਕਰਕੇ ਹੋ ਰਹੀ ਆ ਕਿਉਂਕਿ ਇਹ ਨਾ ਮੁਗਲਾਂ ਤੋਂ ਦੱਬਿਆ ਗਿਆ, ਨਾ ਇਹਨਾਂ ਤੋਂ ਦੱਬਿਆ ਜਾਣਾ। ਅਸਲ ਦੇ ਵਿੱਚ ਪੰਜਾਬ ਦੀ ਜਵਾਨੀ ਜਦੋਂ ਇੱਕ ਵਾਰੀ ਉੱਠਦੀ ਹੈ ਨਾ, ਕੋਈ ਵੀ ਲਹਿਰ, ਤੁਸੀਂ ਦੇਖੋ, ਇਤਿਹਾਸ ਗਵਾਹ ਆ ਕਿ ਜਦੋਂ ਵੀ ਕੋਈ ਲਹਿਰ ਉੱਠਦੀ ਆ, ਪੰਜਾਬ ਤੋਂ ਉੱਠਦੀ ਆ। ਸਾਡੀ ਇੱਥੋਂ ਦੀ ਪੰਜਾਬ ਦੀ ਲੀਡਰਸ਼ਿਪ ਮਹਾ ਮੂਰਖ ਲੀਡਰਸ਼ਿਪ ਆ, ਜਿਸ ਨੂੰ ਕਹਿ ਸਕਦੇ ਕਿ ਪੜ੍ਹੇ ਲਿਖੇ ਅਨਪੜ੍ਹ ਨਹੀਂ ਹੁੰਦੇ, ਉਹ ਲੋਕ ਨੇ। ਉਹ ਇਹ ਨਾ ਕਿ ਤੜ ਚੈੱਕ ਕਰਦੇ ਨੇ ਕਿ ਕਿੱਥੇ ਸੁੱਤੇ ਪਏ ਨੇ। ਇਹ ਹੁਣ ਰਵਨੀਤ ਬਿੱਟੂ ਬੈਠਾ ਬੋਲੀ ਜਾ ਰਿਹਾ, ਚਾਹੇ ਸੁਣਦਾ ਵੀ ਹੋਣਾ, ਕਿ ਤੂੰ ਸ਼ਰਮ ਕਰ ਥੋੜ੍ਹੀ, ਪੱਗ 'ਚ ਸਿਰ ਫਸਾਇਆ ਤੇਰੇ, ਕੀ ਕੁਛ ਨਹੀਂ ਦਿੱਤਾ ਤੈਨੂੰ ਪੰਜਾਬ ਨੇ, ਤੇ ਉਹੀ ਪੰਜਾਬ ਦੀ ਤੂੰ ਜੜ੍ਹਾਂ 'ਚ ਬੈਠਣਾ ਚਾਹੁੰਦਾ। ਤੂੰ ਇੱਕ ਪਾਸੇ ਤੇ ਕਹਿ ਰਿਹਾ ਸਾਡੇ ਬੱਚੇ ਕਹਿੰਦੇ ਰੋਡਾਂ ਤੇ ਧੱਕੇ ਖਾ ਰਹੇ ਨੇ, ਅਸੀਂ ਇਹ ਹੋਣ ਨਹੀਂ ਦੇਣਾ। ਇੱਕ ਪਾਸੇ ਤੁਸੀਂ ਮਤੇ ਪਾਸ ਕਰ ਕਰਕੇ, ਕੇਂਦਰੀਕਰਨ ਕਰਕੇ ਸੈਨੇਟ ਭੰਗ ਕਰਦੇ ਪਏ ਹੋ। ਪੰਜਾਬ ਨੂੰ ਚਾਹੀਦੀ ਨਵੀਂ ਲੀਡਰਸ਼ਿਪ, ਉਹ ਨੌਜਵਾਨੀ 'ਚੋਂ ਆਉਣੀ ਆ। ਤੇ ਇਹ ਨੌਜਵਾਨ ਤੁਸੀਂ ਦੇਖਿਆ ਇਸ਼ਮੀਤ ਸਿੰਘ, ਉਹ ਕੁੜੀ ਦਾ ਨਾਮ ਮੈਨੂੰ ਸ਼ਾਇਦ ਪਤਾ ਨਹੀਂ, ਦੋ ਕੁੜੀਆਂ ਨੇ, ਠੀਕ ਆ, ਹਰਮਨ, ਇਹ ਉਹੀ ਕੁੜੀਆਂ ਨੇ ਜਿਹੜੀਆਂ ਕਿਸ ਟਾਈਮ ਦੱਸਦੇ ਸੀ ਰੀਲਾਂ 'ਚ ਨਚਾਰ। ਇਹ ਰੀਲਾਂ ਵਾਲੀ ਕੁੜੀਆਂ ਨਹੀਂ ਨੇ, ਇਹ ਮਾਈ ਭਾਗੋ ਦੀਆਂ ਵਾਰਸ ਕੁੜੀਆਂ ਨੇ। ਹੱਥ ਛੱਡ ਦੇ, ਜੇ ਮੈਂ ਸਟੈਂਡ ਲੈ ਲਿਆ ਤੇਰੇ ਚਪੇੜ ਪਊਗੀ, ਮਾਰ ਵੀ ਦੇਣੀ ਸੀ ਜੇ ਨਾ ਛੱਡਦੇ ਉਹ ਹੱਥ। ਇਹ ਹੁੰਦੀਆਂ ਨੇ ਮਾਈ ਭਾਗੋ ਦੀਆਂ ਜਿਹੜੀਆਂ ਵਾਰਸਾਂ ਨੇ। ਕਹਿੰਦੇ ਨਾ ਕਿ ਰਾਵਣ ਨਹੀਂ ਮਰਦਾ ਸੀ, ਰਾਵਣ ਨੂੰ ਮਰਵਾਉਣ ਵਾਲਾ ਵਿਭੀਸ਼ਣ ਸੀ, ਉਹਦਾ ਭਰਾ। ਪੰਜਾਬ ਨਹੀਂ ਮਰਦਾ ਸੀ, ਪੰਜਾਬ ਨੂੰ ਮਰਵਾਉਣ ਵਾਲੇ ਜਿਹੜੇ ਇਹਨਾਂ ਦੇ ਪੁੱਤਰ ਬਣੇ ਹੋਏ ਜਾਅਲੀ, ਜਿਹੜੇ ਕਿ ਬਹਿਰੂਪੀਏ, ਇਹ ਨੇ ਮਰਵਾਉਣ ਵਾਲੇ, ਲੀਡਰ ਨੇ ਪੰਜਾਬ ਨੂੰ ਮਰਵਾਉਣ ਵਾਲੇ। ਇਹ ਚੁੰਡੀਆਂ ਉਦੋਂ ਤੱਕ ਵੱਢਦੇ ਰਹਿਣੇ ਨੇ ਜਦੋਂ ਤੱਕ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਣਗੀਆਂ। ਇਸ ਕਰਕੇ ਸ਼ਸਤਰ ਹੀ ਇਹਦਾ ਮਤਲਬ ਮੇਨ ਹਥਿਆਰ ਆ। ਚਾਹੇ ਉਹ ਗੁੱਸਾ ਕਰਨ, ਕੈਮਰੇ ਦੇ ਵਿੱਚ ਅਸੀਂ ਹਿੱਕ ਠੋਕ ਕੇ ਕਹਿੰਦੇ, ਜਦੋਂ ਤੱਕ ਅਸੀਂ ਸ਼ਸਤਰਧਾਰੀ ਨਹੀਂ ਹੋਵਾਂਗੇ, ਉਦੋਂ ਤੱਕ ਜੁੱਤੀਆਂ ਖਾਂਦੇ ਰਹਾਂਗੇ। ਤੇ ਜੁੱਤੀਆਂ
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ city home news ਤੇ ਮੈਂ ਤੁਹਾਡੇ ਨਾਲ ਜਸਪ੍ਰੀਤ। ਪਿਛਲੇ ਕੁਝ ਦਿਨਾਂ ਤੋਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਧਰਨੇ ਲੱਗ ਰਹੇ ਨੇ, ਪ੍ਰਦਰਸ਼ਨ ਹੋ ਰਹੇ ਨੇ ਤੇ ਪੰਜਾਬ ਯੂਨੀਵਰਸਿਟੀ ਇਦਾਂ ਕਹਿ ਸਕਦੇ ਹਾਂ ਕਿ ਆਪਣੀ ਹੋਂਦ ਲਈ ਲੜ ਰਹੀ ਹੈ। ਸੋ ਸਾਰੇ ਪੰਜਾਬੀ ਭਾਈਚਾਰੇ, ਚਾਹੇ ਉਹ ਕਿਸਾਨੀ ਆਗੂ ਹੋਣ ਜਾਂ ਸਟੂਡੈਂਟ ਫੈਡਰੇਸ਼ਨ ਦੇ ਕੋਈ ਵੀ ਮੈਂਬਰ ਹੋਣ, ਹਰ ਇਨਸਾਨ ਆਪਣਾ ਮੁੱਢਲਾ ਫਰਜ਼ ਸਮਝ ਕੇ ਉਸ ਨੂੰ ਬਚਾਉਣ ਦੇ ਕਾਰਨ ਜਿਹੜੀ ਯੂਨੀਵਰਸਿਟੀ ਦੇ ਵਿੱਚ ਸੈਨੇਟ ਭੰਗ ਕਰਨ ਨੂੰ ਲੈ ਕੇ ਜਿਹੜਾ ਇਹ ਰੋਸ ਕੀਤਾ ਜਾ ਰਿਹਾ, ਉਸ ਦੇ ਵਿੱਚ ਸ਼ਮੂਲੀਅਤ ਕਰਨ ਲਈ ਪਹੁੰਚ ਰਿਹਾ। ਫਿਲਹਾਲ ਮੇਰੇ ਦੇ ਨਾਲ ਅਣਖ ਸਿੰਘ ਖਾਲਸਾ ਮੌਜੂਦ ਨੇ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕਿ ਆਖਿਰ ਕਿਉਂ ਪੰਜਾਬ ਦੀਆਂ ਧਰੋਹਰਾਂ ਨੂੰ, ਕਿਉਂ ਪੰਜਾਬ ਦੇ ਚਿੰਨ੍ਹਾਂ ਨੂੰ ਟਾਰਗੇਟ ਕੀਤਾ ਜਾਂਦਾ ਹੈ, ਕਿਉਂ ਪੰਜਾਬ 'ਚੋਂ ਪੰਜਾਬੀ ਖਤਮ ਕਰਨ ਦੇ ਲਈ ਕੋਸ਼ਿਸ਼ ਕੀਤੀ ਜਾਂਦੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਬੇਨਤੀ ਇਹੀ, ਜਿਹੜਾ ਤੁਸੀਂ ਕਹਿ ਰਹੇ ਕਿ ਜਿਹੜੀ ਸੈਨੇਟ ਚੋਣਾਂ ਭੰਗ ਕਰਨ ਦੀ ਇਹ ਕੋਸ਼ਿਸ਼ ਜਾਂ ਪੰਜਾਬੀ ਸੂਬੇ ਨੂੰ ਦੱਬਣ ਦੀਆਂ ਗੱਲਾਂ ਹੋ ਰਹੀਆਂ ਨੇ, ਇਹ ਸਿਰਫ ਪੰਜਾਬ ਨਾਲ ਹੀ ਹੋ ਰਿਹਾ, ਹੁੰਦਾ ਤੇ ਹਰੇਕ ਨਾਲ ਹੀ ਆ, ਪਰ ਕਈ ਕੌਮਾਂ ਮਜ਼ਬੂਤੀ ਨਾਲ ਖੜ੍ਹੀਆਂ ਨੇ।
ਗੱਲ ਪਤਾ ਕੀ ਹੈ, ਜਦੋਂ ਕਿਸੇ ਕੌਮ ਨੂੰ ਖਤਮ ਕਰਨਾ ਹੋਵੇ, ਉਹਦੀ ਭਾਸ਼ਾ ਤੇ, ਉਹਦੇ ਨਿਸ਼ਾਨਾਂ ਤੇ, ਉਹਦੇ ਸੱਭਿਆਚਾਰ ਤੇ ਅਟੈਕ ਕਰ ਦਿਓ, ਉਹ ਸਭ ਕੁਝ ਖਤਮ ਹੋ ਜਾਂਦਾ। ਹੁਣ ਉਹੀ ਗੱਲ ਸਾਡੇ ਨਾਲ ਕੀਤੀ। ਪਹਿਲੇ ਸਾਡੇ ਤੋਂ 47 ਵੇਲੇ ਸਾਡੇ ਜਿਹੜੇ ਬਲਦੇਵ ਸਿੰਘ, ਤਾਰਾ ਸਿੰਘ ਵਰਗੇ ਜਿਹੜੇ ਸੂਝਵਾਨ ਬੰਦੇ ਸੀ, ਮੈਂ ਤਾਂ ਸਭ ਤੋਂ ਮੂਰਖ ਬੰਦੇ ਕਹਾਂਗਾ ਕਿ ਉਸ ਟਾਈਮ ਉਹਨਾਂ ਨੇ ਪੰਜਾਬ ਨੂੰ ਜਦੋਂ ਕੋਈ ਅਲੱਗ ਸੂਬਾ ਮਿਲਦਾ ਪਿਆ ਸੀ ਤੇ ਉਹਨਾਂ ਨੇ ਕੋਈ ਹਾਂ ਦਾ ਨਾਅਰਾ ਨਹੀਂ ਮਾਰਿਆ। ਆਪਣੀ ਯੂਪੀ ਬਿਹਾਰ ਵਾਲੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਉਹਨਾਂ ਨੇ ਪੰਜਾਬ ਨੂੰ ਮਤਲਬ ਇੰਡੀਆ ਦੇ ਨਾਲ ਰਲਾਤਾ। ਚਲੋ ਧੱਕ ਤਾਂ ਜੋ ਵੀ ਕਰ, ਫਿਰ ਵੀ ਚਲੋ ਪੰਜਾਬ ਦੇ ਲੋਕਾਂ ਰਲ ਕੇ ਨਾਲ ਬਿਜ਼ਨਸ ਕੀਤਾ, ਜੋ ਮਰਜ਼ੀ ਕੀਤਾ, ਪਰ 95% ਸ਼ਹੀਦੀਆਂ ਪੰਜਾਬ ਦੀਆਂ ਰਹੀਆਂ। ਪੰਜਾਬ ਨੂੰ ਹਮੇਸ਼ਾ ਦੱਬਣ ਦੀ ਕੋਸ਼ਿਸ਼ ਇਸ ਕਰਕੇ ਹੋ ਰਹੀ ਆ ਕਿਉਂਕਿ ਇਹ ਨਾ ਮੁਗਲਾਂ ਤੋਂ ਦੱਬਿਆ ਗਿਆ, ਨਾ ਇਹਨਾਂ ਤੋਂ ਦੱਬਿਆ ਜਾਣਾ। ਅਸਲ ਦੇ ਵਿੱਚ ਪੰਜਾਬ ਦੀ ਜਵਾਨੀ ਜਦੋਂ ਇੱਕ ਵਾਰੀ ਉੱਠਦੀ ਹੈ ਨਾ, ਕੋਈ ਵੀ ਲਹਿਰ, ਤੁਸੀਂ ਦੇਖੋ ਇਤਿਹਾਸ ਗਵਾਹ ਆ ਕਿ ਜਦੋਂ ਵੀ ਕੋਈ ਲਹਿਰ ਉੱਠਦੀ ਆ, ਪੰਜਾਬ ਤੋਂ ਉੱਠਦੀ ਆ। ਤੇ ਇਸ ਕਰਕੇ ਜਿਹੜਾ ਹੁਣੇ ਜਿਹੜਾ ਮੁੱਦਾ ਚੱਲ ਰਿਹਾ ਸੈਨੇਟ ਚੋਣਾਂ ਦਾ, ਉਹਦੇ ਵਿੱਚ ਸਭ ਤੋਂ ਪਹਿਲੇ ਇਹਨਾਂ ਨੇ ਕੀ ਕੀਤਾ? ਪਹਿਲੇ ਇਹਨਾਂ ਨੇ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ, ਠੀਕ ਆ। ਉਦੋਂ ਜਿਹੜੇ ਹੁਣ ਦੇ ਐਮਪੀ ਨੇ, ਕੀ ਨਾਮ ਉਹਨਾਂ ਦਾ, ਮਲਵਿੰਦਰ ਸਿੰਘ ਕੰਗ, ਠੀਕ ਹੈ, ਉਹਨਾਂ ਨੇ ਬੜੀ, ਚਲੋ ਸੂਝਵਾਨ ਬੰਦੇ ਨੇ, ਉਸ ਟਾਈਮ ਜਿਹੜੀ ਗੱਲ ਕੀਤੀ ਜਾਵੇ ਕਿਸੇ ਵੀ ਪਾਰਟੀ ਦਾ, ਉਹਨਾਂ ਨੇ ਮਤਲਬ ਉਦੋਂ ਸੰਘਰਸ਼ ਕੀਤਾ। ਚਲੋ ਉਸ ਟਾਈਮ ਜਿਹੜਾ ਕੇਂਦਰੀਕਰਨ ਸੀਗਾ, ਇਹਨਾਂ ਨੇ ਬਚਾ ਲਿਆ। ਫਿਰ ਵੀ ਕੇਂਦਰੀਕਰਨ ਤਾਂ ਹੋ ਹੀ ਗਿਆ ਸੀ ਜਦੋਂ ਆਰਐਸਐਸ ਬੀਜੇਪੀ ਦੇ ਬੰਦੇ ਵਿੱਚ ਵੜ ਗਏ। ਵਾਈਸ ਚਾਂਸਲਰ ਕੌਣ ਆ ਉੱਥੋਂ ਦੀ? ਮੈਡਮ ਜਿਹੜੀ ਬੀਜੇਪੀ ਆਰਐਸਐਸ ਦੀ ਪ੍ਰਚਾਰਕ ਆ, ਉਹ ਆ। ਤੇ ਜਿਹੜੇ ਉੱਥੇ ਅੰਦਰ ਜਿਹੜੀ ਮੈਨੇਜਮੈਂਟ ਆ ਸਾਰੀ, ਉਹ ਸਿਰਫ ਔਰ ਬੀਜੇਪੀ ਆਰਐਸਐਸ ਤੋਂ ਪੁੱਛ ਕੇ ਹੁੰਦੀ ਆ। ਗੱਲ ਇੱਥੇ ਨਹੀਂ ਮੁੱਕਦੀ, ਗੱਲ ਇਹ ਹੈ ਕਿ ਇਹ ਸਾਡੀ ਜਿਹੜੀ ਆ ਕਿ 47 ਵੇਲੇ ਸਾਡਾ ਅੱਧਾ ਪੰਜਾਬ ਖਾ ਗਏ, 66 ਵੇਲੇ ਇਹਨਾਂ ਨੇ ਇਹ ਹਿਮਾਚਲ ਤੇ ਹਰਿਆਣਾ, ਰਾਜਸਥਾਨ ਅਲੱਗ ਕਰਤਾ, ਤੇ ਹੁਣ ਰਹਿੰਦੀ ਖਹਿੰਦੀ ਜਿਹੜੀ ਆਹ ਇਹ ਜਿਹੜੀ 84 ਤੋਂ ਬਾਅਦ ਸਾਡੇ ਨਾਲ ਹਾਲਾਤ ਹੋਏ ਨੇ, ਸਾਡੇ ਕਈ ਇਹਨਾਂ ਨੇ ਮਤਲਬ ਸੂਬਿਆਂ ਨੂੰ ਰਲਾਉਣ ਦੀ ਕੋਸ਼ਿਸ਼ ਕੀਤੀ। ਪਿਛਲੇ ਕਰਕੇ ਪਠਾਨਕੋਟ ਨੂੰ ਇਹ ਜੰਮੂ ਕਸ਼ਮੀਰ ਦੇ ਵਿੱਚ ਰਲਾਉਣ ਦੀ ਕੋਸ਼ਿਸ਼ ਕੀਤੀ। ਇਹ ਅੰਦਰ ਤਕਰੀਰਾਂ ਚੱਲਦੀਆਂ ਪਈਆਂ ਨੇ ਬੀਜੇਪੀ ਤੋਂ। ਸਾਡੀ ਇੱਥੋਂ ਦੀ ਪੰਜਾਬ ਦੀ ਲੀਡਰਸ਼ਿਪ ਮਹਾ ਮੂਰਖ ਲੀਡਰਸ਼ਿਪ ਆ, ਜਿਸ ਨੂੰ ਕਹਿ ਸਕਦੇ ਕਿ ਪੜ੍ਹੇ ਲਿਖੇ ਅਨਪੜ੍ਹ ਨਹੀਂ ਹੁੰਦੇ, ਉਹ ਲੋਕ ਨੇ। ਸਿਰਫ ਇਹਨਾਂ ਨੇ ਇਸ ਪੱਗਾਂ ਦੇ ਵਿੱਚ ਸਿਰ ਫਸਾਏ ਹੋਏ ਨੇ। ਜਦੋਂ ਕੋਈ ਨੌਜਵਾਨ ਉੱਠਦਾ ਆ, ਉਦੋਂ ਕਹਿੰਦੇ ਨੇ ਅਸੀਂ ਤੁਹਾਡੇ ਨਾਲ ਆ। ਜਦੋਂ ਕਦੇ ਕਿਸੇ ਦਾ ਨੁਕਸਾਨ ਹੋ ਜਾਂਦਾ, ਫਿਰ ਇਹ ਬੈਠ ਜਾਂਦੇ ਨੇ ਚੁੱਪ ਕਰਕੇ, ਕੋਈ ਗੱਲ ਨਹੀਂ, ਅਸੀਂ ਮਤਾ ਪਾਸ ਕਰਾਂਗੇ। ਮਤਿਆਂ ਵਾਲੀ ਗੱਲ ਨਹੀਂ ਆ, ਇਸ ਟਾਈਮ ਗੱਲ ਹੋਈ ਹੈਗੀ ਅਣਖ ਦੀ। ਅੱਜ ਦੇ ਟਾਈਮ ਦੇ ਵਿੱਚ ਜੇ ਅਸੀਂ ਆਪਣੇ ਪੰਜਾਬ ਲਈ, ਚਾਹੇ ਉਹ ਕੋਈ ਬੱਚਾ ਹੈ, ਚਾਹੇ ਬਜ਼ੁਰਗ ਆ, ਚਾਹੇ ਕੋਈ ਵੀ ਆ, ਜੇ ਅਸੀਂ ਨਾ ਖੜ੍ਹੇ ਨਾ, ਤੇ ਇਹਨਾਂ ਨੇ ਸਾਡੀ ਜਿਹੜੀ ਆਖਰੀ ਸਾਡੀ ਹੋਂਦ ਆ ਪੰਜਾਬੀ ਯੂਨੀਵਰਸਿਟੀ, ਜਿਹੜੇ ਸਾਡੇ ਬਜ਼ੁਰਗਾਂ ਵੱਲੋਂ ਪੈਸੇ ਇਕੱਠੇ ਕਰਕੇ ਬਣਾਈ ਗਈ ਸੀਗੀ, ਤੇ ਉਹ ਵੀ ਸਾਡੇ ਤੋਂ ਵਿਰਾਸਤ ਖੋਹ ਲੈਣਗੇ। ਤੇ ਇਸ ਕਰਕੇ ਸਾਰਿਆਂ ਨੂੰ ਅਪੀਲ ਹੈ, ਜ਼ਰੂਰ ਇਹ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ।
ਇਹ ਲੱਗਦਾ ਨਹੀਂ ਕਿ ਸਮੇਂ-ਸਮੇਂ ਦੇ ਬਾਅਦ ਜਿਵੇਂ ਪੰਜਾਬੀਆਂ ਦੀ ਅਣਖ ਨੂੰ ਚੁੰਡੀ ਮਾਰ ਕੇ ਵੇਖਿਆ ਜਾਂਦਾ ਹੈ, ਟੈਸਟ ਕੀਤਾ ਜਾਂਦਾ ਹੈ ਕਿ ਇਹਨਾਂ 'ਚ ਕੁਛ ਨਾ ਕੁਛ ਅਣਖ ਬਾਕੀ ਹੈ ਕਿ ਨਹੀਂ? ਸਮੇਂ-ਸਮੇਂ ਦੇ ਦੌਰਾਨ ਕੁਛ ਨਾ ਕੁਛ ਇੱਦਾਂ ਦੇ ਮੋਰਚੇ ਖੜੇ ਕੀਤੇ ਜਾਂਦੇ ਨੇ, ਕੁਛ ਨਾ ਕੁਛ ਇਦਾਂ ਦਾ ਵਰਤਾਰਾ ਵਰਤਾਇਆ ਜਾਂਦਾ ਪੰਜਾਬ ਨਾਲ।
ਦੇਖੋ ਜੀ, ਇਹ ਤਾਂ ਸ਼ੁਰੂ ਤੋਂ ਮੁੱਢ ਤੋਂ ਚੱਲਦਾ ਆ ਰਿਹਾ। ਭਾਈ ਅੰਮ੍ਰਿਤਪਾਲ ਸਿੰਘ ਦੀ ਇੱਕ ਇੰਟਰਵਿਊ ਦੇਖੀ ਤੁਸੀਂ, ਉਹ ਇਹ ਨਾ ਕਿ ਤੜ ਚੈੱਕ ਕਰਦੇ ਨੇ ਕਿ ਕਿੱਥੇ ਸੁੱਤੇ ਪਏ ਨੇ। ਇਹ ਹਮੇਸ਼ਾ ਹੀ ਕੋਈ ਨਾ ਕੋਈ ਜਦੋਂ ਸਿਸਟਮ ਇਹਨਾਂ ਨੇ ਕਰਨਾ ਹੁੰਦਾ, ਇਹ ਹੁਣ ਰਵਨੀਤ ਬਿੱਟੂ ਬੈਠਾ ਬੋਲੀ ਜਾ ਰਿਹਾ, ਚਾਹੇ ਸੁਣਦਾ ਵੀ ਹੋਣਾ ਕਿ ਤੂੰ ਸ਼ਰਮ ਕਰ ਥੋੜੀ, ਪੱਗ 'ਚ ਸਿਰ ਫਸਾਇਆ ਤੇਰੇ, ਕੀ ਕੁਛ ਨਹੀਂ ਦਿੱਤਾ ਤੈਨੂੰ ਪੰਜਾਬ ਨੇ, ਤੇ ਉਹੀ ਪੰਜਾਬ ਦੀ ਤੂੰ ਜੜ੍ਹਾਂ 'ਚ ਬੈਠਣਾ ਚਾਹੁੰਦਾ। ਤੂੰ ਇੱਕ ਪਾਸੇ ਤੇ ਕਹਿ ਰਿਹਾ ਸਾਡੇ ਬੱਚੇ ਕਹਿੰਦੇ ਰੋਡਾਂ ਤੇ ਧੱਕੇ ਖਾ ਰਹੇ ਨੇ, ਅਸੀਂ ਇਹ ਹੋਣ ਨਹੀਂ ਦੇਣਾ। ਇੱਕ ਪਾਸੇ ਤੁਸੀਂ ਮਤੇ ਪਾਸ ਕਰ ਕਰਕੇ, ਕੇਂਦਰੀਕਰਨ ਕਰਕੇ ਸੈਨੇਟ ਭੰਗ ਕਰਦੇ ਪਏ ਹੋ। ਸੈਨੇਟ ਦਾ ਮਤਲਬ ਕਿਸੇ ਨੂੰ ਸ਼ਾਇਦ ਪਤਾ ਹੋਊ ਕਿ ਸੁੱਤੇ ਪਏ ਨੇ, ਕਈ ਸੋਚਦੇ ਨੇ ਪਤਾ ਨਹੀਂ ਸੈਨੇਟ ਹੈ ਕੀ।
ਸੈਨੇਟ ਹੈ ਕੀ, ਬਿਲਕੁਲ।
ਸੈਨੇਟ ਇੱਕ ਇੱਦਾਂ ਦੀ ਜਿਹੜੀ ਆ, ਜਿੱਦਾਂ ਹੁਣ ਐਮਐਲਏ, ਐਮਪੀ ਚੁਣੇ ਜਾਂਦੇ ਨੇ, ਸਾਡੇ ਸਰਕਾਰ ਬਣਦੀ ਆ, ਇੱਦਾਂ ਸੈਨੇਟ ਦੇ ਵਿੱਚ ਸਾਡੇ ਪੰਜਾਬ ਦੇ ਸਟੂਡੈਂਟ ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਕੈਸ਼ੀਅਰ ਇੱਦਾਂ ਬਣ ਕੇ ਇਹ ਜਿਹੜੇ ਉਹਨਾਂ ਦੀ ਜਿਹੜੀ ਕਮੇਟੀ ਆ, ਜਿਹੜੀ ਆਰਐਸਐਸ ਬੀਜੇਪੀ ਦੀ ਬੈਠੀ ਹੋਈ ਆ, ਉਹਨਾਂ ਦੇ ਵਿੱਚ ਜਾਂਦੇ ਨੇ। ਫਿਰ ਉਹ ਫੀਸਾਂ ਜਿਹੜੀਆਂ ਫੀਸਾਂ ਵੱਧਦੀਆਂ ਨੇ ਜਾਂ ਕੋਈ ਉੱਤੇ ਰਿਲੈਕਸੇਸ਼ਨ ਹੁੰਦੀ ਆ ਬੱਚਿਆਂ ਨੂੰ ਐਸਸੀ ਕਾਸਟ ਜਾਂ ਹੋਰ ਕਿਸੇ ਮਤਲਬ ਪੰਜਾਬ ਦੇ ਬੱਚਿਆਂ ਨੂੰ, ਉਹ ਚੀਜ਼ ਤੇ ਉਹ ਮਤਲਬ ਗੱਲ ਕਰਦੇ ਨੇ। ਜੇ ਉਹ ਵਧਾਉਂਦੇ ਵੀ ਨੇ ਤੇ ਉਹ ਕਿੰਤੂ ਪਰੰਤੂ ਕਰਕੇ ਬੱਚਿਆਂ ਦੀ ਪੜ੍ਹਾਈ ਦੇ ਵਿੱਚ ਸੇਫਟੀ ਕਰਦੇ ਨੇ। ਇਹ ਚੀਜ਼ਾਂ ਨੇ। ਸੈਨੇਟ ਦਾ ਮਤਲਬ ਇਹ, ਜਦੋਂ ਸੈਨੇਟ ਹੀ ਭੰਗ ਹੋ ਗਈ, ਉੱਤੇ ਕੋਈ ਪ੍ਰਧਾਨ ਨਾ ਰਿਹਾ, ਸਿੱਧਾ ਸਿੱਧਾ ਬੀਜੇਪੀ। ਹੁਣ ਤੁਹਾਨੂੰ ਮੈਂ ਦੱਸਣਾ, ਇੱਕ ਕੱਲ੍ਹ ਦੀ ਵੀਡੀਓ ਵਾਇਰਲ ਹੋ ਰਹੀ ਆ, ਇੱਕ ਮਤਲਬ ਉੱਥੋਂ ਦਾ ਸਟੂਡੈਂਟ ਹੈ, ਗ੍ਰੈਜੂਏਸ਼ਨ ਮੈਂਬਰ ਵੋਟ ਆ ਉੱਤੇ, ਉਹਦੀ ਵੋਟ ਪੈਂਦੀ ਆ ਉੱਤੇ। ਉਹ ਬੰਦਾ ਦੱਸਦਾ ਕਿ 20,000 ਰੁਪਏ ਇੱਕ ਮਤਲਬ ਸਟੱਡੀ ਦਾ ਕੋਈ 20,000 ਰੁਪਏ ਲੈਂਦੇ ਸੀ, ਅੱਜ ਦੇ ਟਾਈਮ 'ਚ ਲੱਖ ਰੁਪਏ ਲੈ ਰਹੇ ਨੇ, ਪੰਜ ਗੁਣਾ। ਕਿੱਡੀ ਲੁੱਟ ਮਚਾਈ ਪਈ ਆ। ਇਹੀ ਦੱਸਣਾ ਚਾਹੁੰਦੇ ਨੇ, ਜਿਹੜੀ ਆਹ ਚੁੰਡੀਆਂ ਸਾਨੂੰ ਵੱਢਦੇ ਨਾ, ਇਹ ਇਸ ਕਰਕੇ ਵੱਢਦੇ ਨੇ ਕਿਉਂਕਿ ਸਾਡੀ ਪੰਜਾਬ ਦੀ ਲੀਡਰਸ਼ਿਪ ਬੇਕਾਰ ਹੋ ਚੁੱਕੀ ਆ, ਨਕਾਰਾ ਹੋ ਚੁੱਕੀ ਆ। ਪੰਜਾਬ ਨੂੰ ਚਾਹੀਦੀ ਨਵੀਂ ਲੀਡਰਸ਼ਿਪ, ਉਹ ਨੌਜਵਾਨੀ 'ਚੋਂ ਆਉਣੀ ਆ। ਤੇ ਇਹ ਨੌਜਵਾਨ ਤੁਸੀਂ ਦੇਖਿਆ ਇਸ਼ਮੀਤ ਸਿੰਘ, ਉਹ ਕੁੜੀ ਦਾ ਨਾਮ ਮੈਨੂੰ ਸ਼ਾਇਦ ਪਤਾ ਨਹੀਂ, ਦੋ ਕੁੜੀਆਂ ਨੇ, ਠੀਕ ਆ, ਹਰਮਨ, ਇਹ ਉਹੀ ਕੁੜੀਆਂ ਨੇ ਜਿਹੜੀਆਂ ਕਿਸ ਟਾਈਮ ਦੱਸਦੇ ਸੀ ਰੀਲਾਂ 'ਚ ਨਚਾਰ। ਇਹ ਰੀਲਾਂ ਵਾਲੀ ਕੁੜੀਆਂ ਨਹੀਂ ਨੇ, ਇਹ ਮਾਈ ਭਾਗੋ ਦੀਆਂ ਵਾਰਸ ਕੁੜੀਆਂ ਨੇ, ਠੀਕ ਆ। ਖੂਨ ਜਦੋਂ ਉਬਾਲੇ ਖਾਂਦਾ ਹੁੰਦਾ ਨਾ, ਉਦੋਂ ਹੀ ਪਤਾ ਲੱਗਦਾ ਜਦੋਂ ਮੈਦਾਨ ਦੇ ਵਿੱਚ ਆਇਆ ਜਾਂਦਾ। ਹੁਣ ਉਹ ਕੁੜੀਆਂ ਮੈਦਾਨ ਦੇ ਵਿੱਚ ਉਹੀ ਕੁੜੀਆਂ ਨੇ ਜਿਹੜੀ ਮੁਲਾਜ਼ਮ ਨੂੰ ਕਹਿੰਦੀ ਸੀ, ਹੱਥ ਛੱਡ ਦੇ, ਜੇ ਮੈਂ ਸਟੈਂਡ ਲੈ ਲਿਆ ਤੇਰੇ ਚਪੇੜ ਪਊਗੀ, ਮਾਰ ਵੀ ਦੇਣੀ ਸੀ ਜੇ ਨਾ ਛੱਡਦੇ ਉਹ ਹੱਥ। ਇਹ ਹੁੰਦੀਆਂ ਨੇ ਮਾਈ ਭਾਗੋ ਦੀਆਂ ਜਿਹੜੀਆਂ ਵਾਰਸਾਂ ਨੇ। ਇਹ ਸਾਡੇ ਨੌਜਵਾਨਾਂ ਦੇ ਵਿੱਚ ਇਹ ਉਤੇਜਨਾ ਜਾਗ ਪਈ। ਹੁਣ ਤੁਸੀਂ ਜਿਹੜਾ ਇਹ ਚੁੰਡੀ ਵਾਰ-ਵਾਰ ਵੱਢਣ ਦੀ ਗੱਲ ਕਰਦੇ, ਮੈਂ ਤੁਹਾਨੂੰ ਦੱਸਦਾ, ਪੰਜਾਬ ਦੇ ਵਿੱਚ ਅੱਜ ਸਾਡਾ ਪੰਜਾਬ ਦਾ ਮੁੱਖ ਮੰਤਰੀ, ਠੀਕ ਆ, ਕਹਿੰਦਾ ਮੈਂ ਪੰਜਾਬੀ ਪਿੱਛੇ ਕਿਸੇ ਨੇ ਨਾਂ ਲਿਖਿਆ ਹੋਇਆ ਅਸੀਂ ਬੈਨ ਕਰਾਂਗੇ ਅਸੀਂ ਉੱਤੇ। ਉਹ ਪੰਜਾਬ ਦਾ ਮੁੱਖ ਮੰਤਰੀ ਅੱਜ ਪੰਜਾਬੀ ਭਾਸ਼ਾ ਦਾ ਵੇਰਵਾ ਲੈ ਕੇ, ਇਨਕਲਾਬ ਦਾ ਨਾਮ ਲੈ ਕੇ ਅੱਗੇ ਆ ਗਿਆ, ਮੁੱਖ ਮੰਤਰੀ ਬਣ ਗਿਆ। ਠੀਕ ਆ, ਅਸੀਂ ਕੋਈ ਵਿਰੋਧ ਨਹੀਂ ਕਰਦੇ ਪਏ, ਅਸੀਂ ਗੱਲ ਦੱਸਣੀ ਚਾਹੁੰਦੇ ਆ ਇੱਕ ਨਾਗਰਿਕ ਹੋਣ ਦੇ ਨਾਤੇ।
ਕੇਰਲਾ ਦਾ, ਤਾਮਿਲਨਾਡੂ ਦਾ ਮੁੱਖ ਮੰਤਰੀ ਆ, ਉੱਥੇ ਹਿੰਦੀ ਭਾਸ਼ਾ ਨੂੰ ਬੈਨ ਕੀਤਾ ਗਿਆ। ਹੁਣ ਉੱਤਾਂ ਦੀ ਜਿਹੜੀ ਕੋਰਟ ਆ, ਜਿਹੜੀ ਉਹਨਾਂ ਦੀ ਕੋਰਟ, ਕੇਰਲਾ ਦੀ ਕੋਰਟ ਦੇ ਵਿੱਚ ਇਹ ਕਿਹਾ ਗਿਆ, ਜੇ ਜਬਰਨ ਕੋਈ ਸਕੂਲ ਜਾਂ ਕੋਈ ਸੰਸਥਾ ਹਿੰਦੀ ਭਾਸ਼ਾ ਨੂੰ ਸਾਡੇ ਬੱਚਿਆਂ ਤੇ ਥੋਪੂਗਾ ਜਾਂ ਸਾਡੇ ਪਹਿਰਾਵੇ, ਜਿਹਦਾ ਧੋਤੀ ਪਹਿਨੀ ਜਾਂਦੀ ਸਕੂਲਾਂ ਦੇ ਵਿੱਚ, ਜੇ ਉਹਨੂੰ ਕੋਈ ਲਾਹਣ ਦੀ ਕਹੂਗਾ, ਜੇ ਕੋਈ ਉਹਨਾਂ ਦਾ ਮਜ਼ਾਕ ਉਡਾਊਗਾ, ਉਹਨਾਂ ਤੇ ਸਿੱਧੀ ਸਿੱਧੀ ਕਾਰਵਾਈ ਕੀਤੀ ਜਾਊਗੀ ਤੇ ਉਹਨਾਂ ਤੇ ਕਾਰਵਾਈ ਕਰਕੇ ਜੇਲ੍ਹਾਂ ਦੇ ਵਿੱਚ ਡੱਕਿਆ ਜਾਊਗਾ। ਇਹ ਹੁੰਦੀ ਮੁੱਖ ਮੰਤਰੀ ਦੀ ਤਾਕਤ। ਤੇ ਸਾਡੇ ਵਾਲਾ ਕੀ ਕਰ ਰਿਹਾ? ਹਾਲੇ ਤੱਕ ਉਹ ਪੀਯੂ ਯੂਨੀਵਰਸਿਟੀ ਦੇ ਵਿੱਚ ਗਿਆ ਤੱਕ ਨਹੀਂ ਹੈ। ਕਿੰਨੀ ਕੁ ਦੂਰ ਆ ਯੂਨੀਵਰਸਿਟੀ? ਅਸਲ ਦੇ ਵਿੱਚ ਇਹ ਸਿਰਫ ਮਤਲਬ ਫੇਸਬੁੱਕ ਵਾਲੇ ਹੀ ਰਹਿ ਗਏ ਨੇ ਜਾਂ ਪੋਸਟਰ ਵਾਲੇ ਰਹਿ ਗਏ ਨੇ, ਹੋਰ ਕੱਖ ਨਹੀਂ ਇਹਨਾਂ ਕੋਲ। ਇਹ ਚੁੰਡੀਆਂ ਤਾਂ ਹੀ ਵੱਢਦੇ ਨੇ ਕਿਉਂਕਿ ਕਹਿੰਦੇ ਨਾ ਕਿ ਰਾਵਣ ਨਹੀਂ ਮਰਦਾ ਸੀ, ਰਾਵਣ ਨੂੰ ਮਰਵਾਉਣ ਵਾਲਾ ਵਿਭੀਸ਼ਣ ਸੀ, ਉਹਦਾ ਭਰਾ। ਪੰਜਾਬ ਨਹੀਂ ਮਰਦਾ ਸੀ, ਪੰਜਾਬ ਨੂੰ ਮਰਵਾਉਣ ਵਾਲੇ ਜਿਹੜੇ ਇਹਨਾਂ ਦੇ ਪੁੱਤਰ ਬਣੇ ਹੋਏ ਜਾਅਲੀ, ਜਿਹੜੇ ਕਿ ਬਹਿਰੂਪੀਏ, ਇਹ ਨੇ ਮਰਵਾਉਣ ਵਾਲੇ ਲੀਡਰ ਨੇ ਪੰਜਾਬ ਨੂੰ ਮਰਵਾਉਣ ਵਾਲੇ। ਕਈ ਲੀਡਰ ਵਧੀਆ ਵੀ ਨੇ, ਗੱਲਾਂ ਵਧੀਆ ਕਰਦੇ ਨੇ, ਪਰ ਉਹਨਾਂ ਦੀ ਵਾਹ ਨਹੀਂ ਚੱਲਣ ਦਿੰਦੇ। ਜਦੋਂ ਲੀਡਰਸ਼ਿਪ ਉੱਤੇ ਆਰਐਸਐਸ ਦੇ ਕੱਛੇ ਪਾ ਕੇ ਬੈਠੀ ਹੋਵੇ ਤੇ ਫਿਰ ਤੁਸੀਂ ਕਿੱਥੋਂ ਮਤਲਬ ਇਨਸਾਫ ਭਾਲ ਸਕਦੇ ਹੋ?
ਇੱਕ ਆਪਾਂ ਕਹਿੰਦੇ ਪੰਜਾਬ ਯੂਨੀਵਰਸਿਟੀ ਵਿੱਦਿਆ ਦਾ ਮੰਦਰ ਹੈ ਤੇ ਉਹਨੂੰ ਅੱਜ ਧਰਨਿਆਂ ਦੀ ਥਾਂ ਬਣਾਤਾ ਵੀ ਬੱਚੇ ਜਿਹੜੇ ਨੌਜਵਾਨ ਉੱਥੇ ਪੜ੍ਹਨ ਜਾਂਦੇ ਨੇ, ਅੱਜ ਧਰਨਿਆਂ ਤੇ ਬੈਠਣ ਨੂੰ ਮਜਬੂਰ ਹੋ ਗਏ ਨੇ।
ਦੇਖੋ ਜੀ, ਜਿਹੜੇ ਧਰਨੇ ਦੇ ਅਧਿਆਪਕਾਂ ਦੀ ਗੱਲ ਕੀਤੀ ਜਾਵੇ, ਸਾਡੇ ਕਹਿ ਸਕੀਏ ਗੁਰੂ ਨੇ ਉਹ। ਜਦੋਂ ਗੁਰੂ ਹੀ ਰੋਡਾਂ ਦੇ ਉੱਤੇ ਧੱਕੇ ਖਾਂਦੇ ਹੋਣ, ਉਸ ਦੇਸ਼ ਤੋਂ ਕੀ ਇਨਸਾਫ ਚਾਹੀਦਾ? ਹੁਣ ਤੁਸੀਂ ਦੇਖਿਆ ਕਿ ਕਈ ਅਧਿਆਪਕ ਤਰਨਤਾਰਨ ਉੱਥੇ ਆਪਣੀ ਤਰਨਤਾਰਨ ਗਏ ਸੀਗੇ, ਉਹ ਨੰਗੇ ਹੋ ਕੇ ਬਲੈਣਾ ਪਾ ਕੇ ਉੱਥੇ ਪ੍ਰਦਰਸ਼ਨ ਕਰਦੇ ਪਏ ਸੀ ਕਿ ਸਾਡੀ ਇਹ ਦੁਰਦਸ਼ਾ ਹੈ। ਜਿਹੜਾ ਸਿੱਖਿਆ ਦੇਣ ਵਾਲਾ ਗੁਰੂ ਰੋਡਾਂ ਤੇ ਧੱਕੇ ਖਾ ਰਿਹਾ ਹੋਵੇ, ਉਹ ਉਸ ਵਿਦਿਆਲਿਆ ਨੂੰ ਅਸੀਂ ਕੀ ਕਰਾਂਗੇ? ਇਸ ਕਰਕੇ ਦੱਸਣਾ ਚਾਹੁੰਦੇ ਆ, ਕਿਉਂਕਿ ਕਹਿੰਦੇ ਜਦੋਂ ਪਾਪਾਂ ਦਾ ਘੜਾ ਭਰਦਾ ਹੁੰਦਾ ਨਾ, ਉਦੋਂ ਫੁੱਟਣ ਦਾ ਟਾਈਮ ਨੇੜੇ ਹੁੰਦਾ। ਉਹ ਫੁੱਟਣ ਦਾ ਟਾਈਮ ਇਹਨਾਂ ਦਾ ਨੇੜੇ ਆ ਗਿਆ, ਚਾਹੇ ਉਹ ਬੀਜੇਪੀ ਹੋਵੇ, ਚਾਹੇ ਉਹ ਕੋਈ ਵੀ ਸਰਕਾਰ ਹੋਵੇ। ਹੁਣ ਤੁਸੀਂ ਦੇਖਿਆ ਕਿ ਉਹ ਕੱਲ੍ਹ ਉੱਥੇ ਰੌਲਾ ਪੈ ਰਿਹਾ ਸੀ ਕਿ ਜੀ ਇਹ ਕਾਂਗਰਸੀਆਂ ਨੇ ਵੀ ਖਾ ਲਿਆ, ਅਕਾਲੀਆਂ ਨੇ ਵੀ ਖਾ ਲਿਆ, ਬੀਜੇਪੀ ਨੇ ਵੀ ਖਾ ਲਿਆ। ਤੇ ਜਿਹੜੇ ਇਹ ਗੱਲਾਂ ਕਰਦੇ ਨੇ, ਉਹਨਾਂ ਨੂੰ ਚਾਹੀਦਾ ਕਿ ਇੱਕ ਸਟਰੋਂਗ ਲੀਡਰਸ਼ਿਪ ਬਣਾਈ ਜਾਵੇ। ਉਹ ਕਿੱਥੇ ਸੁੱਤੇ ਪਏ ਨੇ? ਅਸਲ ਦੇ ਵਿੱਚ ਕਿ ਰੌਲਾ ਪਾਉਣ ਵਾਲੇ ਬਹੁਤ ਨੇ, ਕੰਮ ਕਰਨ ਵਾਲਾ ਇੱਕ। ਤੇ ਇਹ ਸਾਡੀ ਅਕਾਲ ਪੁਰਖ ਮਹਾਰਾਜ ਨੇ ਡਿਊਟੀ ਲਾਈ ਹੋਈ ਹੈ। ਜਦੋਂ ਫਿਰ ਨੀਲੇ ਬਾਣੇ ਵਾਲੇ ਚੜ੍ਹ ਕੇ ਆਣੇ ਨਾ, ਫਿਰ ਕਹਿੰਦੇ ਜਿਹੜੇ ਆਹ ਹੈਗੇ ਨੇ, ਜਿਹੜੇ ਬਣੇ ਫਿਰਦੇ ਨੇ, ਇਹਨਾਂ ਨੇ ਸਾਰਿਆਂ ਨੇ ਲੁਕ ਜਾਣਾ। ਅਸਲ ਦੇ ਵਿੱਚ ਜਿਹੜੇ ਵਿੱਦਿਆ ਦਾ ਮੰਦਰ ਜਿਹੜਾ ਤੁਸੀਂ ਕਹਿ ਸਕਦੇ ਹੋ, ਉੱਥੇ ਮੈਂ ਕਹਿੰਦਾ ਕਿ ਅੱਜ ਤੱਕ ਜੇ ਪਹਿਲੇ ਟਾਈਮਾਂ ਦੀ ਜਦੋਂ ਖਾੜਕੂਵਾਦ ਹੁੰਦਾ ਸੀ, ਜਦੋਂ ਸਿੰਘ ਹੁੰਦੇ ਸੀ ਉੱਥੋਂ ਦੇ ਪ੍ਰਧਾਨ, ਮੈਂ ਕਹਿੰਦਾ ਕੋਈ ਪੁਲਿਸ ਵਾਲਾ ਅੰਦਰ ਨਹੀਂ ਵੜਦਾ ਸੀਗਾ। ਤੇ ਅੱਜ ਇਹਨਾਂ ਨੇ ਬੇੜਾ ਗਰਕ ਕੀਤਾ ਵੀ ਉੱਥੇ ਛਾਉਣੀਆਂ ਬਣਾਈਆਂ ਪਈਆਂ। ਧਰਨਾ ਪ੍ਰਦਰਸ਼ਨ ਕਰਨਾ ਸਾਡਾ ਰਾਈਟ ਆ। ਫਿਰ ਇਹਨਾਂ ਵੱਲੋਂ ਕਿਉਂ ਲਾਠੀ ਚਾਰਜ ਕੀਤਾ ਗਿਆ ਬੱਚਿਆਂ ਤੇ?
ਇਹ ਤਾਂ ਸਿੱਧੀ ਸਿੱਧੀ ਡਿਕਟੇਟਰਸ਼ਿਪ ਹੋਈ, ਇਹ ਤਾਂ ਸਿੱਧਾ ਪੁਤੀਨ ਵਾਲਾ ਹਿਸਾਬ ਕਰਦੇ ਪਏ, ਰੂਸ ਵਾਲਾ। ਇਹ ਤਾਂ ਤਾਨਾਸ਼ਾਹੀ ਬਣਿਆ ਹੋਇਆ। ਜੇ ਤੂੰ ਤਾਨਾਸ਼ਾਹੀ ਬਣਨਾ, ਸਿੱਧੇ ਤਰੀਕੇ ਨਾਲ ਬਣ। ਇੱਕ ਪਾਸੇ ਇਹਨੂੰ ਬੰਬ ਬਲਾਸਟ ਵਾਲੀ ਘਟਨਾ ਦਾ ਪਤਾ ਲੱਗ ਗਿਆ ਕਿ ਹਾਂ, ਦਿੱਲੀ ਦੇ ਵਿੱਚ ਜਿਹੜੀ ਸੀਐਨਜੀ ਉਹ ਕੋਈ ਗੱਡੀ ਫਟ ਗਈ, ਉਹਦੇ ਨਾਲ ਬਲਾਸਟ ਹੋ ਗਿਆ, ਠੀਕ ਆ, ਉਹਦਾ ਇਹਨੂੰ ਪਤਾ ਲੱਗ ਗਿਆ, ਉਹਦੇ ਬਿਆਨ ਆ ਗਏ ਕਿ ਹਾਂ, ਉੱਥੇ ਬਹੁਤ ਅਫਸੋਸ ਹੋਇਆ, ਅਸੀਂ ਵੀ ਅਫਸੋਸ ਕਰਦੇ ਹਾਂ ਇਸ ਚੀਜ਼ ਦਾ, ਸਾਨੂੰ ਵੀ ਅਫਸੋਸ ਆ। ਦਿੱਲੀ ਵਾਲੀ ਘਟਨਾ ਇਹਨੂੰ ਦਿਖ ਗਈ, ਜਿਹੜੀ ਪੰਜਾਬ ਵਾਲੀ ਘਟਨਾ ਯੂਨੀਵਰਸਿਟੀ ਵਾਲੀ ਸਭ ਤੋਂ ਵੱਡੀ ਘਟਨਾ, ਸਾਡੇ ਬੱਚੇ ਭੁੱਖ ਹੜਤਾਲ ਤੇ ਬੈਠੇ ਹੋਏ ਨੇ, ਸਾਡੇ ਬੱਚਿਆਂ ਤੇ ਡਾਂਗਾਂ ਵਰ੍ਹਾਈਆਂ ਜਾ ਰਹੀਆਂ ਨੇ, ਸਾਡੀ ਕੁੜੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਉਹ ਮੋਦੀ ਅਮਿਤ ਸ਼ਾਹ ਨੂੰ ਦਿਖੀਆਂ, ਉਹ ਕਿਸੇ ਲੀਡਰ ਨੂੰ ਕਿਉਂ ਨਹੀਂ ਦਿਖੀਆਂ? ਅਸਲ ਦੇ ਵਿੱਚ ਇਹ ਦੋਹਰਾ ਮਾਪਦੰਡ ਆ। ਇਹ ਮਾਪਦੰਡ ਉੱਤੋਂ ਤੱਕ ਰਹਿਣਾ, ਇਹ ਚੁੰਡੀਆਂ ਉਦੋਂ ਤੱਕ ਵੱਢਦੇ ਰਹਿਣੇ ਨੇ ਜਦੋਂ ਤੱਕ ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦਿਖਣਗੀਆਂ। ਇਸ ਕਰਕੇ ਸ਼ਸਤਰ ਹੀ ਇਹਦਾ ਮਤਲਬ ਮੇਨ ਹਥਿਆਰ ਆ। ਚਾਹੇ ਉਹ ਗੁੱਸਾ ਕਰਨ, ਕੈਮਰੇ ਦੇ ਵਿੱਚ ਅਸੀਂ ਹਿੱਕ ਠੋਕ ਕੇ ਕਹਿੰਦੇ, ਜਦੋਂ ਤੱਕ ਅਸੀਂ ਸ਼ਸਤਰਧਾਰੀ ਨਹੀਂ ਹੋਵਾਂਗੇ, ਉਦੋਂ ਤੱਕ ਜੁੱਤੀਆਂ ਖਾਂਦੇ ਰਹਾਂਗੇ ਤੇ ਜੁੱਤੀਆਂ ਪੈਣੀਆਂ ਵੀ ਨੇ ਉਹਨਾਂ ਦੇ। ਸ਼ਸਤਰਧਾਰੀ ਹੋਣਾ ਸਾਡੇ ਲਈ ਸਭ ਤੋਂ ਵੱਡਾ ਸਾਡੇ ਪੰਜਾਬ ਦਾ, ਸਾਡੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਦਿੱਤਾ ਗਿਆ ਵਰਦਾਨ ਆ। ਬਿਨਾਂ ਸ਼ਸਤਰ ਨਾ ਦੇਊਂ ਦੀਦਾਰੇ, ਬਿਨਾਂ ਸ਼ਸਤਰ ਦੇ ਗੁਰੂ ਮਹਾਰਾਜ ਕਦੇ ਦੀਦਾਰ ਨਹੀਂ ਦੇ ਸਕਦਾ। ਤਦ ਹੀ ਅਸੀਂ ਖੁਆਰ ਹੋਏ ਆ। ਕਹਿੰਦੇ ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਠੀਕ ਆ, ਹੁਣ ਇਹ ਖੁਆਰ ਹੋ ਰਹੇ ਨੇ ਜਿਹੜੇ, ਬਾਕੀ ਸ਼ਰਨ ਬਚਣਗੇ। ਜਿਹੜੇ ਸ਼ਰਨ ਬਚਣ ਦਾ ਮਤਲਬ ਜਦੋਂ ਅਸੀਂ ਤਿਆਰ ਬਰ ਤਿਆਰ ਹੋਵਾਂਗੇ ਨਾ, ਜਦੋਂ ਮਤਲਬ ਮਹਾਰਾਜ ਦੀ ਪੂਰੀ ਕਿਰਪਾ ਹੋਊਗੀ, ਉਦੋਂ ਜਾ ਕੇ ਸਾਨੂੰ ਸਾਡਾ ਰਾਜ ਭਾਗ ਮਿਲੂਗਾ, ਇੱਦਾਂ ਨਹੀਂ। ਇਸ ਕਰਕੇ ਜਿਹੜੇ ਅੱਜ ਲੋਕ ਕਹਿੰਦੇ ਨਾ, ਜਿਹੜੇ ਅਫਗਾਨ ਦੇ ਵਿੱਚ ਤੁਸੀਂ ਜਾ ਕੇ ਦੇਖ ਲਓ, ਅਫਗਾਨ ਨੇ ਆਪਣਾ ਪਹਿਰਾਵਾ ਨਹੀਂ ਛੱਡਿਆ, ਤਾਲਿਬਾਨੀਆਂ ਨੇ ਅਫਗਾਨ ਤੇ ਦੁਬਾਰਾ ਰਾਜ ਕਰ ਲਿਆ, ਕਿੰਨੇ ਸਾਲਾਂ ਬਾਅਦ ਰਾਜ ਕੀਤਾ, ਉਹਨਾਂ ਨੇ ਆਪਣੇ ਸ਼ਸਤਰ ਨਹੀਂ ਛੱਡੇ, AK-47 ਰੱਖੀ ਫਿਰਦੇ ਨੇ। ਇਹ ਜਿਹੜੇ ਇੰਡੀਆ ਵਾਲੇ ਉਹਨਾਂ ਨੂੰ ਆਤੰਕਵਾਦੀ ਕਹਿੰਦੇ ਸੀ, ਕਿੱਦਾਂ ਫੁੱਲ ਵਿਛਾ ਕੇ ਉਹਨਾਂ ਦੀ ਆਓ ਭਗਤ ਕੀਤੀ ਗਈ। ਇਹ ਤਾਂ ਕਿਰਦਾਰ ਹੈ ਇਹਨਾਂ ਦਾ। ਇਹਨਾਂ ਦੀ ਔਕਾਤ ਕੀ ਹੈ ਕਿ ਉਹਨਾਂ ਅੱਗੇ ਬੋਲ ਕੇ ਦੱਸ ਦੇਣ, ਕਹਿੰਦੇ ਕਿ ਤੂੰ ਆਤੰਕਵਾਦੀ, ਜਾ ਇੱਥੋਂ ਵਾਪਸ, ਅਸੀਂ ਨਹੀਂ ਡੀਲ ਕਰਨੀ ਤੁਹਾਡੇ ਨਾਲ। ਇਹਨਾਂ ਦੀ ਔਕਾਤ ਹੀ ਨਹੀਂ ਆ, ਕਿਉਂਕਿ ਇਹ ਹੱਥ ਠੋਕੇ ਬਣੇ ਹੋਏ ਨੇ ਬਾਹਰਲੀ ਏਜੰਸੀਆਂ ਦੇ, ਚਾਹੇ ਉਹ ਮੋਦੀ ਹੋਵੇ, ਚਾਹੇ ਅਮਿਤ ਸ਼ਾਹ ਹੋਵੇ, ਕੱਖ ਨਹੀਂ ਆ। ਇਸ ਟਾਈਮ ਨਿਊ ਵਰਲਡ ਆਰਡਰ ਤਾਂ ਸ਼ਾਇਦ ਕਿਸੇ ਨੇ ਸੁਣਿਆ ਹੋਊਗਾ, ਬਾਈ ਦੀਪ ਸਿੱਧੂ ਹਮੇਸ਼ਾ ਗੱਲਾਂ ਦੇ ਵਿੱਚ ਆਪਣੇ ਦੱਸਦਾ ਹੁੰਦਾ, ਨਿਊ ਵਰਲਡ ਆਰਡਰ ਇੱਦਾਂ ਦਾ ਆਰਡਰ ਆ ਜਿਹੜਾ ਕਿ ਕਾਰਪੋਰੇਟ ਘਰਾਣਿਆਂ ਨੇ ਜਿਹੜਾ ਦੇਸ਼ ਨੂੰ ਜਿਹੜਾ ਇਹਨਾਂ ਨੇ ਆਪਣੇ ਹੱਥ 'ਚ ਹੀ ਕਰਨਾ, ਚਾਹੇ ਉਹ ਸਿੱਖਿਆ ਪ੍ਰਣਾਲੀ ਹੋਵੇ, ਚਾਹੇ ਉਹ ਸਰਕਾਰੀ ਕੋਈ ਅਦਾਰੇ ਹੋਣ, ਚਾਹੇ ਉਹ ਕਿਸੇ ਵੀ ਚੀਜ਼ ਦਾ ਕੋਈ ਬਿਜ਼ਨਸ ਜਿਹਦਾ ਮਾਈਂਡਡ, ਜਿਹਦਾ ਬਿਜ਼ਨਸ ਦਾ ਉਹ ਖਲੇਰਾ ਹੋਵੇ, ਉਹ ਸਾਰਾ ਕਾਰਪੋਰੇਟ ਨੇ ਆਪਣੇ ਹੱਥ 'ਚ ਕਰਨਾ। ਹੁਣ ਤੁਸੀਂ ਜੰਮੂ ਕਸ਼ਮੀਰ 'ਚ ਜਾ ਕੇ ਦੇਖ ਲਓ, ਇਹਨਾਂ ਨੇ ਆਪਣਾ ਸਿਸਟਮ ਕੀਤਾ ਹੋਇਆ, ਇਹਨਾਂ ਨੇ ਅਡਾਨੀ ਅੰਬਾਨੀ ਦੇ ਬਾਗ ਲੱਗੇ ਹੋਏ ਨੇ। ਪੰਜਾਬ ਦੇ ਕਈ, ਪੰਜਾਬ ਕੀ ਪੂਰੇ ਇੰਡੀਆ ਦੇ ਕਈ ਹਿੱਸਿਆਂ ਦੇ ਵਿੱਚ ਇਹਨਾਂ ਦਾ ਸਿਸਟਮ ਚੱਲਦਾ ਪਿਆ। ਤੇ ਇਹ ਕਰਾਉਣ ਵਾਲਾ ਕੌਣ ਆ? ਸਾਡੇ ਲੀਡਰ। ਇਹ ਸਾਰਾ ਜਿਹੜਾ ਬੇੜਾ ਗਰਕ ਹੈ ਲੀਡਰਾਂ ਦਾ। ਜਦੋਂ ਤੱਕ ਤੁਸੀਂ ਆਪਣੇ ਘਰ ਦੇ ਵਿੱਚ ਡਾਂਗ ਨਹੀਂ ਫੇਰੋਗੇ, ਤੁਹਾਨੂੰ ਬਾਹਰਲਿਆਂ ਨਾਲ ਜਾਣ ਦੀ ਕੋਈ ਲੋੜ ਨਹੀਂ। ਬਾਹਰ ਬਾਅਦ ਚੋਂ ਲੜ ਲਵਾਂਗੇ, ਪਹਿਲੇ ਆਪਣੇ ਘਰ ਦੇ ਸੇਕੋ ਡਾਂਗ ਚੱਕ ਕੇ।
ਤੇ ਇਸ ਕਰਕੇ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਪੰਜਾਬ ਆ, ਜਿਹੜਾ ਪੰਜਾਬ, ਉਹ ਪੰਜਾਬ ਸਿਰਫ ਉਹਨਾਂ ਦੇ ਹੱਥ ਆਏ ਹੋਇਆ ਜਿਹੜੇ ਸਿਰਫ ਔਰ ਸਿਰਫ ਹੱਥ ਠੋਕੇ ਨੇ ਸੈਂਟਰ ਦੇ, ਹੱਥ ਠੋਕੇ ਨੇ ਦਿੱਲੀ ਦੇ।
ਪੰਜਾਬ ਐਗਜ਼ਿਸਟ ਕਿੱਥੇ ਕਰਦਾ? ਕਿਉਂਕਿ ਪੰਜਾਬ ਨੂੰ ਜਦੋਂ ਵੀ ਕਿਸੇ ਚੀਜ਼ ਦੀ ਲੋੜ ਹੈ, ਆਪਣੇ ਹੱਕਾਂ ਦੀ ਲੋੜ ਹੈ, ਤੇ ਉਹਨੂੰ ਧਰਨੇ ਲਾਣੇ ਪੈਂਦੇ ਨੇ, ਚਾਹੇ ਉਹ ਕਿਸਾਨੀ ਮੋਰਚੇ ਦੀ ਗੱਲ ਕੀਤੀ ਜਾਵੇ, ਚਾਹੇ ਉਹ ਪੀਏਯੂ ਦੇ ਹੁਣ ਮੋਰਚੇ ਦੀ ਗੱਲ ਕੀਤੀ ਜਾਵੇ। ਇਦਾਂ ਦੇ ਵੱਖ-ਵੱਖ ਸਮੇਂ ਤੇ ਜਿਹੜੇ ਮੋਰਚੇ ਲਾਣੇ ਪੈਂਦੇ ਨੇ ਤਾਂ ਸ਼ਾਇਦ ਹਲੂਣਾ ਵੱਜਦਾ ਸਰਕਾਰਾਂ ਦੇ ਸਿਰਾਂ ਤੇ।
ਦੇਖੋ ਜੀ, ਇਹ ਜਿਹੜੇ ਮੋਰਚੇ ਨੇ, ਇਹ ਤਾਂ ਬਾਈ ਦੀਪ ਨੇ ਉਦੋਂ ਇੱਕ ਗੱਲ ਕਹੀ ਸੀ ਜਦੋਂ ਕਿਸਾਨੀ ਮੋਰਚਾ ਅਸੀਂ ਜਿੱਤੇ ਸੀਗੇ, ਜਦੋਂ ਮੋਦੀ ਦਾ ਬਿਆਨ ਆਇਆ ਸੀ, 400 ਸਾਲਾਂ ਮਨਾਇਆ ਸੀ ਨਾ, ਉਦੋਂ ਬਿਆਨ ਆਇਆ ਸੀਗਾ, ਮੋਦੀ ਸਾਹਿਬ ਦਾ ਬਿਆਨ ਆਇਆ ਸੀ ਕਿ ਇੱਦਾਂ ਦਾ ਕਿ ਮੈਂ ਇਹ ਕਾਨੂੰਨ ਵਾਪਸ ਲੈ ਰਿਹਾ, ਠੀਕ ਆ, ਤੇ ਅੱਗੇ ਜੋ ਵੀ ਆ ਅੱਗੇ ਤੋਂ ਇਹ ਕਾਨੂੰਨ ਅਸੀਂ ਪਾ ਕੇ ਅਸੀਂ ਇਹਨਾਂ ਨੂੰ ਖਤਮ ਕਰ ਦੇਵਾਂਗੇ, ਇਹ ਕਾਨੂੰਨ ਲਾਗੂ ਨਹੀਂ ਹੋਣਗੇ। ਉਦੋਂ ਬਾਈ ਦੀਪ ਨੇ ਇੱਕ ਗੱਲ ਕੀਤੀ ਸੀ, ਸ਼ਾਇਦ ਮੀਡੀਆ ਦੇ ਵਿੱਚ ਵੀ ਘੁੰਮਦੀ ਉਹ ਗੱਲ, ਉਸਨੇ ਕਿਹਾ ਸੀ ਕਿ ਬਾਈ ਇਹ ਗੱਲ ਫਸਲਾਂ ਦੀ ਨਹੀਂ, ਇਹ ਗੱਲ ਨਸਲਾਂ ਦੀ ਆ। ਅਸੀਂ ਗੱਲ ਫਸਲਾਂ ਦੀ ਸਮਝ ਕੇ ਬੈਠ ਗਏ ਸੀ। ਇਹਨਾਂ ਨੂੰ ਤਾਂ ਕਿਸਾਨ ਜਥੇਬੰਦੀਆਂ ਨੂੰ ਪਤਾ ਹੀ ਨਹੀਂ ਨਿਊ world ਆਰਡਰ ਹੈ ਕੀ, ਠੀਕ ਆ, ਜਿਹਦੀ ਦੀਪ ਸਿੱਧੂ ਨੇ ਵਿਆਖਿਆ ਵੀ ਕੀਤੀ ਹੋਈ ਆ ਪੂਰੀ ਕਿ ਇਹ ਚੀਜ਼ ਕੀ ਆ, ਕਿ ਕਿਸ ਹਿਸਾਬ ਨਾਲ ਪੰਜਾਬ ਨੂੰ ਪਹਿਲੇ ਤਾਂ ਮੁਗਲ ਸਿੱਧੇ ਹੁੰਦੇ ਸੀ, ਜ਼ੁਲਮ ਕਰਕੇ ਦਬਾਉਂਦੇ ਹੁੰਦੇ ਸੀਗੇ, ਹੁਣ ਇਹ ਮੁਗਲਾਂ ਤੋਂ ਵੀ ਭੈੜੇ ਨੇ। ਇਹਨਾਂ ਨੇ ਜ਼ੁਲਮ ਤੇ ਕਰਨਾ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਤੁਹਾਡੇ ਨਾਲ ਹੋ ਕੀ ਰਿਹਾ। ਤੇ ਇਸ ਕਰਕੇ ਜਿਹੜੇ ਜਥੇਬੰਦੀ ਵਾਲੇ ਅੱਜ ਰੋਡਾਂ ਤੇ ਧਰਨੇ ਲਾਉਂਦੇ ਫਿਰਦੇ ਨੇ, ਚਾਹੇ ਉਹ ਗੁੱਸਾ ਕਰਨ, ਉਦੋਂ ਜੇ ਇੱਕ ਵਾਰੀ ਇਹ ਇੱਕ ਪਾਸਾ ਕਰ ਲੈਂਦੇ ਕਿ ਅਸੀਂ ਨਹੀਂ ਉੱਠਣਾ, ਜਿੱਥੋਂ ਤੱਕ ਇੱਕ ਪਾਸਾ ਨਹੀਂ ਕਰਦੇ ਪੰਜਾਬ ਦਾ, ਪੰਜਾਬ ਦੇ ਜਿਹੜੇ ਹੋਰ ਵੀ ਮੁੱਦੇ ਸੀ ਨਸਲਾਂ ਵਾਲੇ, ਉਹ ਵੀ ਵਿੱਚ ਛੇੜੇ ਹੋਏ ਸੀਗੇ, ਉਹਨਾਂ ਨੂੰ ਵੀ ਸਾਈਡ ਤੇ ਕਰਕੇ ਅੱਜ ਇਹ ਮੋਰਚੇ ਧਰਨੇ ਲਾਉਣ ਦੀ ਲੋੜ ਹੀ ਨਾ ਪੈਂਦੀ। ਅਸਲ ਦੇ ਵਿੱਚ ਇਹ ਸਾਡੀਆਂ ਨਲਾਇਕੀਆਂ ਨੇ, ਸਾਡੇ ਇਹ ਜਥੇਬੰਦੀ ਵਾਲਿਆਂ ਦੀ, ਜਿਹੜੇ ਕਿਸਾਨ ਜਥੇਬੰਦੀ, ਇਹਨਾਂ ਦੀਆਂ ਨਲਾਇਕੀਆਂ ਨੇ। ਹੁਣ ਹਰਿਆਣੇ ਦੇ ਵਿੱਚ ਇੱਕੋ ਜਥੇਬੰਦੀ ਆ ਗੁਰਨਾਮ ਸਿੰਘ ਚੜੂਨੀ ਦੀ, ਆਪਣੇ ਇੱਥੇ ਕਿੰਨੀਆਂ ਨੇ? ਹੈਂ, ਇੱਟ ਚੱਕੋ ਦਾ ਜਥੇਬੰਦੀਆਂ ਮਿਲਦੀਆਂ ਨੇ, ਜਥੇਬੰਦੀਆਂ ਦੇ ਪ੍ਰਧਾਨ ਮਿਲਦੇ ਨੇ। ਇਸ ਕਰਕੇ ਸਾਡੇ ਇਹ ਜਿਹੜੇ ਮੋਰਚੇ ਨੇ, ਧਰਨੇ ਪ੍ਰਦਰਸ਼ਨ, ਇਹ ਸਾਡੀਆਂ ਨਲਾਇਕੀਆਂ ਦਾ ਰਸਤਾ ਆ। ਚੱਲ ਅਸੀਂ ਜਿੱਤੇ ਵੀ ਆ ਨਿਹੰਗ ਸਿੰਘ ਮੋਰਚਿਆਂ ਤੇ ਆਹ ਜਿਹੜੇ ਧਰਨੇ ਪ੍ਰਦਰਸ਼ਨ ਤੇ ਯਕੀਨ ਨਹੀਂ ਰੱਖਦੇ, ਅਸੀਂ ਤਾਂ ਜੰਗਾਂ ਯੁੱਧਾਂ ਲੜਨ ਤੇ ਯਕੀਨ ਰੱਖਦੇ ਹਾਂ। ਜਿੱਥੇ ਕਿਤੇ ਲੋੜ ਪੈ ਗਈ, ਲਾਲ ਕਿਲੇ ਤੇ ਲੋੜ ਪਈ ਸੀ, ਅਸੀਂ ਖੜੇ ਸੀਗੇ, ਪਰਚੇ ਵੀ ਹੋਏ। ਉਸ ਤੋਂ ਬਾਅਦ ਕਿਸਾਨੀ ਸੰਘਰਸ਼ 'ਚ ਲੋੜ ਪਈ ਸੀ, ਅੱਗੇ ਮੂਹਰੇ ਨਿਹੰਗ ਸਿੰਘ ਹੀ ਲੱਗਦੇ ਨੇ, ਉੱਥੇ ਵੀ ਅਸੀਂ ਲੜੇ, ਠੀਕ ਆ। ਜਿੱਥੇ ਕਿਤੇ ਲੋੜ ਪੈਂਦੀ ਆ, ਹੁਣ ਪੰਜਾਬੀ ਯੂਨੀਵਰਸਿਟੀ ਤੇ ਲੋੜ ਪਊਗੀ, ਅਸੀਂ ਹਿੱਕ ਠੋਕ ਕੇ ਖੜੇ ਆ, ਸਾਨੂੰ ਕਿਸੇ ਦਾ ਡਰ ਭੈ ਨਹੀਂ ਆ, ਠੀਕ ਆ। ਜੇਲ੍ਹਾਂ ਵੀ ਦੇਖੀਆਂ ਨੇ, ਸਭ ਕੁਝ ਦੇਖਿਆ, ਮਹਾਰਾਜ ਦਾ ਸਭ ਕੁਝ ਦਿਖਾਇਆ, ਪਰ ਲਾਸਟ ਦੇ ਵਿੱਚ ਇਹੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਪੰਜਾਬ ਦੇ ਲੀਡਰ ਨੇ ਨਾ, ਇਹ ਬੇਕਾਰ ਨੇ, ਠੀਕ ਆ। ਇਹਨਾਂ ਦੇ ਪੱਲੇ ਕੱਖ ਨਹੀਂ ਆ। ਗੱਲਾਂ ਇਹਨਾਂ ਤੋਂ ਜਿੰਨੀਆਂ ਮਰਜ਼ੀ ਸੁਣ ਲਓ, ਅਸੀਂ ਇਹ ਕੀਤਾ, ਅਸੀਂ ਫਲਾਣਾ ਕੀਤਾ। ਰਾਜ ਕਾਂਗਰਸ ਦਾ ਵੀ ਰਿਹਾ, ਰਾਜ ਅਕਾਲੀਆਂ ਦਾ ਵੀ ਰਿਹਾ, ਰਾਜ ਆਮ ਆਦਮੀ ਪਾਰਟੀ ਦਾ ਰਿਹਾ।
ਅੱਜ ਮੈਂ ਤੁਹਾਨੂੰ ਇੰਨੇ ਕੇਸ ਦੱਸ ਦੂੰਗਾ ਨਾ, ਮੇਰੇ ਕੋਲ ਲਿਸਟਾਂ ਬਣੀਆਂ ਪਈਆਂ ਨੇ ਕਿ ਕਿਸੇ ਦੀ ਧੀ ਸੁਖੀ ਨਹੀਂ ਆ, ਕਿਸੇ ਦੀ ਧੀ ਨੂੰ ਕੋਰਟ ਦੇ ਵਿੱਚ ਧੱਕੇ ਖਾ ਕੇ ਆਪਣੀ ਇੱਜ਼ਤ ਬਚਾਉਣ ਦੇ ਲਈ ਪਰਚੇ ਕਰਾਉਣੇ ਪੈਂਦੇ ਨੇ ਪੈਸੇ ਦੇ ਕੇ, ਸਿਫਾਰਸ਼ਾਂ ਕਰਵਾ ਕੇ। ਜਗ੍ਹਾ ਜਗ੍ਹਾ ਉਹਨੂੰ ਪੁੱਛਿਆ ਜਾਂਦਾ, ਹਾਂਜੀ ਕੀ ਹੋਇਆ, ਹਾਂਜੀ ਤੁਹਾਡੇ ਨਾਲ ਕੀ ਹੋਇਆ। ਇੱਦਾਂ ਦਾ ਤਾਂ ਸਿਸਟਮ ਆ। ਲੀਡਰ ਤਾਂ ਕੀ, ਐਮਐਲਏ ਦਾ ਫੋਨ ਐਸਐਚਓ ਨਹੀਂ ਚੱਕਦਾ ਹੈ। ਐਮਐਲਏ 'ਚ ਇੰਨੀ ਪਾਵਰ ਨਹੀਂ ਆ ਕਿ ਐਸਐਚਓ ਨੂੰ ਦੱਬ ਕੇ ਕਹਿ ਸਕੇ ਕਿ ਇਹ ਪਰਚਾ ਕਰ, ਨਹੀਂ ਤਾਂ ਮੈਂ ਦੇਖਾਂਗਾ। ਇਹ ਚੀਜ਼ਾਂ ਮਤਲਬ ਬਹੁਤ ਪੰਜਾਬ ਦੇ ਵਿੱਚ ਹੋ ਰਹੀਆਂ ਸਾਡੇ ਸਿਸਟਮ ਦੇ। ਹੁਣ ਜੇ ਤੁਸੀਂ ਪੰਜਾਬੀ ਯੂਨੀਵਰਸਿਟੀ ਬਚਾਉਣ ਦੀ ਗੱਲ ਕੀਤੀ ਜਾਵੇ, ਇਹ ਤਦ ਹੀ ਬਚ ਸਕਦੀ ਆ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਹੁਣ ਸੈਨੇਟ ਚੋਣਾਂ ਭੰਗ ਹੋ ਗਈਆਂ ਜਿਹੜੀਆਂ ਉਹਨਾਂ ਨੇ ਹੁਣ ਉਹਨਾਂ ਨੇ ਅਗਲੀ ਤਰੀਕ ਦੇਣੀ ਹੈ ਕਿ ਅਗਲੀ ਤਰੀਕ ਦਾ ਐਲਾਨ ਕਰਨਾ, ਸ਼ਾਇਦ ਅੱਜ ਕੱਲ੍ਹ ਦੇ ਵਿੱਚ ਆ ਜਾਵੇ। ਚੱਲ ਇਹ ਵੀ ਹੋ ਜਾਣਾ, ਉਹਨਾਂ ਨੂੰ ਦਿਖ ਗਿਆ ਕਿ ਹਾਂ ਪੰਜਾਬ ਨਹੀਂ ਦੱਬਦਾ। ਹੁਣ ਪੰਜਾਬ ਦੇ ਨਾਲ ਇਕੱਲਾ ਪੰਜਾਬ ਨਹੀਂ ਆ, ਹਰਿਆਣਾ, ਹਿਮਾਚਲ ਜਿਹੜੇ ਸਾਡੇ ਪੰਜਾਬ ਦੇ ਹਿੱਸੇ ਸੀਗੇ, ਰਾਜਸਥਾਨ ਤੋਂ ਵੀ, ਯੂਪੀ ਤੋਂ ਵੀ ਮੁੰਡੇ ਆਏ ਸੀਗੇ, ਹੁਣ ਸਾਰੇ ਸਾਡੇ ਨਾਲ ਨੇ। ਅੱਜ ਇਹਨਾਂ ਨੂੰ ਦਿਖ ਗਿਆ। ਮੈਂ ਆਪਣੇ ਇਹਨਾਂ ਨੂੰ ਮੈਂ ਇੱਕ ਮਿਸਾਲ ਦੇਣਾ ਚਾਹੁੰਦਾ ਕੇਰਲਾ ਤਾਮਿਲਨਾਡੂ ਸਰਕਾਰ ਦੀ ਕਿ ਉੱਦਾਂ ਦੇ ਮੁੱਖ ਮੰਤਰੀ ਹੋਣੇ ਚਾਹੀਦੇ, ਉੱਦਾਂ ਦੀ ਲੀਡਰਸ਼ਿਪ ਹੋਣੀ ਚਾਹੀਦੀ ਆ ਜਿਹੜੀ ਜੁਰਤ ਰੱਖੇ ਕਿ ਹਿੰਦੀ ਬੈਨ ਕੀਤੀ, ਅਗਲਿਆਂ ਨੇ ਬੈਨ ਕਰਕੇ ਉੱਥੋਂ ਬਾਹਰ ਕੱਢੇ। ਠੀਕ ਆ, ਆਪਣੇ ਉੱਥੋਂ ਦੇ ਲੋਕਾਂ ਨੂੰ ਉਹ ਤਰਜੀਹ ਦਿੰਦੇ ਨੇ। ਸਾਡੇ ਪੰਜਾਬ ਦੇ ਵਿੱਚ ਕੀ ਆ, ਸਾਡੇ ਲੋਕਾਂ ਜਿਹੜੇ ਪੰਜਾਬੀਆਂ ਨੂੰ ਛਿੱਤਰ ਮਾਰ ਮਾਰ ਕੇ ਇਹ ਪਰਚੇ ਕਰਦੇ ਨੇ ਤੇ ਬਾਹਰ ਵਾਲਿਆਂ ਨੂੰ ਇਹ ਤਰਜੀਹ ਦਿੰਦੇ ਨੇ। ਇਹ ਤਾਂ ਸਾਡੀ ਕਮੀ ਆ। ਇਸ ਕਰਕੇ ਅਸੀਂ ਦੱਸਣਾ ਚਾਹੁੰਦੇ ਕਿ ਮੋਰਚੇ ਤਦ ਜਿੱਤੇ ਜਾਂਦੇ ਨੇ ਜਦ ਅਸੀਂ ਇੱਕ ਨਿਸ਼ਾਨ ਸਾਹਿਬ ਦੇ ਥੱਲੇ ਇਕੱਠੇ ਹੋ ਕੇ ਅਕਾਲ ਪੁਰਖ ਮਹਾਰਾਜ ਨੂੰ ਹਾਜ਼ਰ ਨਾਜ਼ਰ ਸਮਝ ਕੇ ਉਹਨੂੰ ਆਪਣਾ ਲੀਡਰ ਮੰਨ ਕੇ ਅਸੀਂ ਚੱਲਾਂਗੇ ਨਾ, ਤੇ ਕਿਹੜਾ ਮੋਰਚਾ ਜਿਹੜਾ ਫਤਿਹ ਨਹੀਂ ਹੁੰਦਾ। ਅੱਜ ਦੇ ਟਾਈਮ ਦੇ ਵਿੱਚ ਇਹ ਅਮਰੀਕਾ ਕੀ ਜਿੱਥੇ ਵੀ ਸਿੱਖ ਰੈਜੀਮੈਂਟ ਆ, ਗੁਰੂ ਗ੍ਰੰਥ ਸਾਹਿਬ ਨੂੰ ਅੱਗੇ ਰੱਖ ਕੇ ਪਹਿਲੇ ਅਰਦਾਸ ਬੇਨਤੀ ਕੀਤੀ ਜਾਂਦੀ ਆ, ਫਿਰ ਜੰਗਾਂ ਯੁੱਧਾਂ ਕੀਤੀਆਂ ਜਾਂਦੀਆਂ ਨੇ। ਇਹ ਇਤਿਹਾਸ ਗਵਾਹ ਆ ਕਿ ਜਿਹੜੀ ਅਰਦਾਸ ਬੇਨਤੀ ਕਰਕੇ ਜੰਗ ਯੁੱਧ ਜਾਂ ਕੋਈ ਮੋਰਚਾ ਲਾ ਲਿਆ, ਉਹ ਹਮੇਸ਼ਾ ਮਹਾਰਾਜ ਨੇ ਫਤਿਹ ਕਰਾਉਣਾ। ਇਹੀ ਮੇਰੀਆਂ ਬੇਨਤੀਆਂ ਨੇ ਸਾਰਿਆਂ ਨੂੰ ਕਿ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠੇ ਹੋਣਾ ਚਾਹੀਦਾ।
ਸੋ ਹੁਣ ਦੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮੋਰਚਾ ਲੱਗਾ ਹੋਇਆ ਹੈ, ਇਹਨੂੰ ਠੱਲ ਪੈਂਦੀ ਹੈ ਜਾਂ ਇਹ ਮੋਰਚਾ ਹੋਰ ਅੱਗੇ ਦਾ ਰੁਖ ਵਰਤਦਾ ਹੈ। ਸੋ ਦੇਖਣਾ ਇਹ ਹੈ, ਆਉਣ ਵਾਲਾ ਸਮਾਂ ਹੀ ਇਸ ਦੀ ਜਿਹੜਾ ਤਰਜੀਹ ਕਰੇਗਾ। ਇੱਦਾਂ ਦੇ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਉਦੋਂ ਤੱਕ ਬਣੇ ਰਹੋ ਕੈਮਰਾਮੈਨ ਨਵਲ ਦੇ ਨਾਲ ਜਸਪ੍ਰੀਤ, city home news.